ਫੇਰ ਤਾਂ ਬਹੁਤ ਵਧੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਪੁਰਾਣੇ ਸਮੇਂ ਦੀ ਗੱਲ ਕਰਦਾ, ਜਦੋਂ ਬਲਦ ਗੱਡੇ ਹੁੰਦੇ ਤੇ ਤਾਂ ਇੱਕ ਜੱਟ ਨੂੰ, ਕਿਸਾਨ ਨੂੰ ਬਹੁਤ ਸ਼ੌਂਕ ਰਹਿੰਦਾ ਸੀ ਦਿੱਲੀ ਦੇਖਣ ਦਾ। ਤਾਂ ਉਹ ਇੱਕ ਮੀਏ ਨੂੰ ਪੁੱਛ ਬੈਠਿਆ ਕਿ ਉਹਨੂੰ ਮੀਆਂ ਮਿਲ ਗਿਆ। ਕਹਿੰਦਾ, ਮੀਆਂ ਜੀ, ਮੈਂ ਦਿੱਲੀ ਦੇਖਣੀ ਆ, ਮਨ ਬਹੁਤਾ ਕਾਹਲਾ ਪਿਆ ਹੋਇਆ ਵੀ ਕਦੋਂ ਦਿੱਲੀ ਦੇਖਾਂ, ਵੀ ਕੋਈ ਨੁਕਤਾ ਦੱਸੋ। ਮੀਆਂ ਕਹਿੰਦਾ, ਨੁਕਤਾ ਤਾਂ ਤੈਨੂੰ ਦੱਸਦਾ ਨਾ, ਤੈਨੂੰ ਤਾਂ ਦਿੱਲੀ ਵਾਲਾ ਫ੍ਰੀ 'ਚ ਦਿਖਾ ਦੂ। ਕਹਿੰਦਾ ਜੀ ਦੱਸੋ ਫਿਰ। ਕਹਿੰਦਾ, ਤੈਨੂੰ ਰਸਤੇ 'ਚ ਕੋਈ ਕੋਈ ਅਮੀਰ ਜਿਹਾ ਬੰਦਾ ਤਕੜਾ ਮਿਲ ਗਿਆ ਤਾਂ ਖਿੱਚ ਕੇ ਉਹਦੇ ਦੋ ਮਾਰੀ ਥੱਪੜ ਕੰਨ 'ਤੇ। ਕਹਿੰਦਾ ਫਿਰ ਜਦੋਂ ਉਹਦੇ ਅੱਖਾਂ 'ਚ ਦਿਨੇ ਤਾਰੇ ਦਿਖਣ ਲੱਗ ਗਏ, ਤੈਨੂੰ ਆਪ ਹੀ ਦਿੱਲੀ ਦਿਖਾ ਦੂ। ਤਾਂ ਉਹ ਆਲੇ ਦੁਆਲੇ ਬੰਦੇ ਦੇਖਦਾ, ਉਹਨੂੰ ਜਦ ਕੋਈ ਟੱਕਰਿਆ ਨਾ, ਜਦੋਂ ਕੋਲੇ ਮੀਆਂ ਖੜ੍ਹਾ ਤੀ, ਉਹਨੇ ਇੱਕ ਮੀਏ ਦੇ ਦੱਬ ਕੇ ਮਾਰਿਆ ਕੰਨ ਦੀ ਜੜ 'ਚ ਥੱਪੜ। ਮੀਏ ਨੂੰ ਲਾਤਾ ਝੋਲਾ ਝੋਲਾ ਦਿਖਣ। ਮੀਏ ਨੂੰ ਕਹਿੰਦਾ, ਮੀਆਂ ਜੀ ਕੁਛ ਦਿਖਿਆ? ਕਹਿੰਦਾ, ਯਾਰ ਤੈਂ ਮੇਰੇ ਕਾਹਤੋਂ ਮਾਰਿਆ? ਕਹਿੰਦਾ, ਫਿਰ ਮੈਨੂੰ ਹੋਰ ਤਾਂ ਕੋਈ ਬੰਦਾ ਟੱਕਰਦਾ ਨਹੀਂ ਤੀ। ਕਹਿੰਦਾ, ਤੈਨੂੰ ਮੈਂ ਹੀ ਦਿਖਾਉਣਾ ਦਿੱਲੀ। ਤਾਂ ਮੀਏ ਨੇ ਰਿਪੋਰਟ ਕਰੀ ਥਾਣੇ। ਤਾਂ ਥਾਣੇ ਵਾਲੇ ਆਏ ਜੱਟ ਦੇ ਘਰੇ, ਕਿਸਾਨ ਦੇ। ਤਾਂ ਉਹਨੂੰ ਕਹਿਣ ਲੱਗੇ ਵੀ ਤੜਕੇ ਆ ਜੀ ਬਈ, ਤੈਨੂੰ ਦਿੱਲੀ ਦਰਬਾਰ 'ਚ ਹਾਜ਼ਰ ਕਰਾਂਗੇ। ਤਾਂ ਕਿਸਾਨ ਬਹੁਤ ਖੁਸ਼ੀ ਹੋਇਆ, ਕਹਿੰਦਾ ਇਹ ਤਾਂ ਗੱਲ ਹੀ ਬਣ ਗਈ। ਤਾਂ ਉਹ ਜਦੋਂ ਥਾਣੇਦਾਰ ਨੂੰ ਕਹਿੰਦਾ, ਮੈਂ ਆਪਦਾ ਗੱਡਾ ਤੇ ਬਲਦ ਲੈ ਕੇ ਆਉਂਗਾ ਨਾਲ, ਉਹ ਤੋਂ ਬਿਨਾਂ ਨਹੀਂ ਮੈਂ ਜਾਂਦਾ। ਕਹਿੰਦੇ ਠੀਕ ਹੈ। ਕਹਿੰਦਾ ਦੋ ਸਿਪਾਹੀ ਭੇਜ ਦਾਂਗੇ ਤੇਰੇ ਨਾਲ। ਤਾਂ ਉਹ ਜਦੋਂ ਉੱਠਿਆ, ਦੂਜੇ ਦਿਨ ਤੜਕੇ ਗਿਆ ਥਾਣੇ ਮੂਹਰੇ, ਥਾਣੇਦਾਰ ਨੂੰ ਹਾਕਾਂ ਮਾਰੇ ਵੀ ਆਓ ਬਾਹਰ ਥਾਣੇਦਾਰ ਸਾਹਿਬ। ਉਹਨੇ ਦੇਖਿਆ ਥਾਣੇਦਾਰ ਨਾਲੇ ਹੱਸੇ, ਕਹਿੰਦਾ ਉਹ ਤਾਂ ਗੱਡਾ ਲਈ ਖੜ੍ਹਾ ਪਤੰਦਰ। ਉਹਨੇ ਦੋ ਆਪਦੇ ਸਿਪਾਹੀ ਭੇਜੇ, ਗੱਡੇ 'ਚ ਬਿਠਾ ਤੇ, ਕਹਿੰਦਾ ਵੀ ਲੈ ਕੇ ਜਾਓ ਦਿੱਲੀ ਨੂੰ। ਥਾਣੇਦਾਰ ਕਹਿੰਦਾ, ਤੈਨੂੰ ਇਹ ਫੜ ਕੇ ਲਿਜਾਣ ਗ੍ਰਿਫਤਾਰ ਕਰਕੇ। ਕਹਿੰਦਾ ਜੀ ਕੋਈ ਨਾ, ਨਾਲੇ ਰਸਤਾ ਦੱਸੀ ਜਾਣਗੇ। ਤਾਂ ਦੋਏ ਜਣੇ ਉਹ ਵਿੱਚ ਬੈਠ ਗਏ। ਤਾਂ ਰਾਹ 'ਚ ਕੀ ਦੇਖਦਾ ਇੱਕ ਸੱਤ ਅੱਠ ਸਾਲ ਦਾ ਜਵਾਕ ਰਾਹ 'ਚ ਲਿਟ ਜਾਂਦਾ, ਉਹਦੀ ਮਾਂ ਠਾਲਦੀ ਹੈ। ਤਾਂ ਉਹ ਉਹਨਾਂ ਨੂੰ ਹਾਕਾਂ ਮਾਰਨ ਲੱਗੀ। ਜਦੋਂ ਜੱਟ ਕੋਲ ਦੀ ਗੱਡਾ, ਕਹਿੰਦੀ ਭਾਈ ਖਿੱਚੀ ਕੰਨ ਇਹਦੇ। ਜਦੋਂ ਜੱਟ ਨੇ ਉਤਰ ਕੇ ਦਿੱਤਾ ਬਟਾ, ਕੰਨ ਨਿਕਲਣ ਵਾਲਾ ਕਰਤਾ। ਉਹ ਕਹਿੰਦੀ ਛੱਡ ਦੇ ਛੱਡ ਦੇ, ਜਵਾਕ ਦੇ ਚੀਕਾਂ ਕਢਾ ਤੇ। ਜਦੋਂ ਕਹਿੰਦਾ ਜੇ ਤੈਂ ਵੀ ਦਿੱਲੀ ਦੇਖਣੀ ਆ, ਤੂੰ ਵੀ ਬੈਠ ਜਾ ਵਿੱਚ। ਤਾਂ ਉਹ ਤਾਂ ਆਪਦੇ ਚੱਕਵੀਂ ਪੈਰੀ ਹੋ ਗਈ। ਆਹ ਪੁਲਿਸ ਵਾਲੇ ਵੀ ਸੋਚਦੇ ਵੀ ਇਹ ਜਦੋਂ ਬੰਦਾ ਬੰਦਾ ਸਿੱਧਾ ਸਾਧਾ ਹੈ, ਇਹ ਲੋਕ ਤਾਂ ਇਹਦੇ ਨਾਲ ਉਹੀ ਪੰਗਾ ਲੈਂਦੇ ਨੇ। ਤਾਂ ਜਦੋਂ ਰਾਹ 'ਚ ਇੱਕ ਸਾਧ ਤੁਰਿਆ ਜਾਂਦਾ ਸੀ, ਉਹਦੇ ਲਈ ਬੀਨ ਤੀ। ਜਦੋਂ ਤੁਰਿਆ ਜਾਂਦਾ ਕਹਿੰਦਾ, ਬਾਬਾ ਜੀ ਕਿੱਥੇ ਜਾਓਗੇ? ਤਾਂ ਕਹਿੰਦਾ ਚੱਲ ਥੋੜ੍ਹੀ ਤਾਂ ਦਾਨ ਇਹੋ ਜਿਹੀ ਜੇ ਤੁਹਾਨੂੰ ਕਿਤੇ ਲੈ ਗਏ, ਬਾਬੇ ਨੂੰ ਕਹਿੰਦਾ ਵੀ ਬੈਠੋ ਵਿੱਚ ਗੱਡੇ ਦੇ, ਤੁਰੇ ਜਾਂਦੇ ਹੋ। ਤਾਂ ਉਹ ਕਿਤੇ ਗੱਡੇ ਦਾ ਟਾਇਰ ਪਹੀਆ ਤੀ ਜਿਹੜਾ ਲੱਕੜ ਦੇ, ਉਹ ਧੁਰ ਚੋਂ ਨਿਕਲ ਗਿਆ। ਉਹ ਚੀਂ ਚੀਂ ਜਿਹੀ ਦੀ ਆਵਾਜ਼ ਕਰਨ ਲੱਗ ਜਾਂਦਾ ਸੀ। ਤਾਂ ਉਹਨੇ ਕੀ ਕਰਿਆ, ਕਿਸਾਨ ਨੇ ਖੜ੍ਹਾ ਕੇ ਗੱਡਾ, ਉਹਨੂੰ ਕੋਈ ਹੋਰ ਤਾਂ ਸੰਦ ਥਿਆ ਨਾ, ਉਹ ਜਿਹੜੀ ਸਾਧ ਵਾਲੀ ਬੀਨ ਪਈ ਤੀ ਉਹਨੂੰ ਚੱਕ ਕੇ ਇੱਕ ਪਾਸੇ ਭਾਰੀ ਤੀ, ਇੱਕ ਪਾਸੇ ਪਤਲੀ ਤੀ, ਉਹਦੇ ਨਾਲ ਭਾਰੀ ਪਾਸਾ ਜਦੋਂ ਮਾਰਨ ਲੱਗਿਆ ਬੀਨ ਫੁੱਟ ਗਈ। ਜਦੋਂ ਬੀਨ ਫੁੱਟੀ ਹੋਈ, ਉਹ ਬਾਬੇ ਦੇ ਗਲ ਪੈ ਗਿਆ ਕਿਸਾਨ। ਉਹ ਕਹਿੰਦਾ ਬਾਬਾ ਸਾਰੀ ਉਮਰ ਤਾਂ ਕੱਢਤੀ, ਕਹਿੰਦਾ ਕੋਈ ਚੀਜ਼ ਚੱਜ ਦੀ ਚੀਜ਼ ਤਾਂ ਲੈ ਲੈਂਦਾ ਜਿਹਦੇ ਨਾਲ ਕੋਈ ਕੰਮ ਵੀ ਲੈ ਲੈਂਦੇ ਹੈਂ। ਕਹਿੰਦਾ ਤੂੰ ਬੱਚੇ ਪਾਲਣ ਦਾ ਮਾਰਾ ਘਰ ਬਾਰ ਛੱਡਿਆ। ਤਾਂ ਸਾਧ ਨੇ ਸੋਚਿਆ ਵੀ ਸਾਲੀ ਸਿਰਸਈ ਤਾਂ ਬਹੁਤ ਵਧੀਆ। ਤਾਂ ਸਾਧ ਤਾਂ ਗੱਡੇ 'ਚੋਂ ਛਾਲ ਮਾਰ ਕੇ ਉਤਰ ਗਿਆ। ਕਹਿੰਦਾ ਜੇ ਆ ਜਾ ਬਾਬਾ, ਤੈਂ ਵੀ ਦਿੱਲੀ ਦੇਖਣੀ ਆ। ਉਹ ਕਹਿੰਦਾ ਨਾ ਬਈ, ਮੈਂ ਨਹੀਂ ਦੇਖਦਾ। ਤਾਂ ਜਦੋਂ ਗਾਹਾਂ ਗਏ, ਉਹਨਾਂ ਨੂੰ ਭੁੱਖ ਲੱਗੀ ਜੱਟ ਨੂੰ। ਜਦੋਂ ਭੁੱਖ ਲੱਗੀ ਹੋਈ ਤਾਂ ਇੱਕ ਹਲਵਾਈ ਦੀ ਦੁਕਾਨ ਆ ਗਈ। ਉਹ ਉਹਨੂੰ ਪੁੱਛਣ ਲੱਗਿਆ, ਕਹਿੰਦਾ ਆਹ ਦੋ ਮਠਿਆਈਆਂ ਕਿੰਨਿਆਂ ਦੀਆਂ ਨੇ? ਉਹ ਕਹਿੰਦਾ ਖਾ ਜਾ। ਉਹ ਜੱਟ ਉਹ ਵੀ ਖਾ ਗਿਆ। ਉਹ ਫਿਰ ਪੁੱਛਣ ਲੱਗ ਗਿਆ ਲੱਡੂ, ਉਹ ਕਹਿੰਦਾ ਖਾ ਜਾ, ਉਹਨੇ ਉਹ ਵੀ ਖਾ ਲਿਆ। ਜਦੋਂ ਪੈਸੇ ਲੈਣ ਦੀ ਵਾਰ ਪੈਸੇ ਦੇਣੇ ਤੇ ਹਲਵਾਈ ਕਹਿੰਦਾ ਲਿਆ ਵੀ ਪੈਸੇ। ਉਹ ਕਹਿੰਦਾ ਕਾਹਦੇ? ਕਹਿੰਦਾ ਮਠਿਆਈ ਦੇ। ਉਹ ਕਹਿੰਦਾ ਜਾ, ਕਹਿੰਦਾ ਮੈਂ ਤਾਂ ਦਿੱਲੀ ਜਾ ਰਿਹਾ, ਤੈਂ ਕਹਿੰਦਾ ਖਾ ਜਾ ਕਿਹਾ ਤੀ, ਮੈਂ ਖਾ ਗਿਆ। ਉਹ ਕਹਿੰਦਾ ਇਹ ਤਾਂ ਮਠਿਆਈਆਂ ਦੇ ਮੇਰੇ ਦੂਜੇ ਲੋਟ ਨਾਂ ਰੱਖੇ ਹੋਏ ਤੇ ਜਿਹੜੇ ਮੈਂ ਗਾਹਕਾਂ ਨੂੰ ਦੇਣੀ ਨਹੀਂ ਹੁੰਦੀ ਤੀ, ਉਹਨਾਂ ਦੇ ਜਿਹਨੂੰ ਦੇਣੀ ਹੁੰਦੀ ਤੀ ਉਹਨਾਂ ਵਾਸਤੇ ਨਾਂ ਰੱਖੇ ਹੋਏ ਨੇ ਇਹ। ਕਹਿੰਦਾ ਤੈਂ ਮੈਨੂੰ ਖਾ ਜਾ ਕਹਿਤੀ, ਮੈਂ ਖਾ ਗਿਆ। ਤਾਂ ਹਲਵਾਈ ਕਹਿੰਦਾ ਕਿੱਥੇ ਜਾ ਰਹੇ ਹੋ? ਕਹਿੰਦਾ ਮੈਂ ਦਿੱਲੀ ਜਾਂਦਾ। ਕਹਿੰਦਾ ਚੱਲ ਮੈਂ ਵੀ ਤੇਰੇ 'ਤੇ ਪਰਚਾ ਦਿੰਦਾ। ਤਾਂ ਜਦੋਂ ਗਾਹਾਂ ਤੁਰ ਪਏ, ਹਲਵਾਈ ਵੀ ਗੈਲੇ ਤੁਰ ਪਿਆ, ਗੱਡੀ 'ਚ ਬੈਠ ਗਿਆ। ਤਾਂ ਪਰਚੇ ਦੇਣ ਵਾਲੇ ਦੋ ਤਿੰਨ ਹੋ ਗਏ। ਜਦੋਂ ਗਾਹਾਂ ਜਾਂਦੇ ਨੇ ਪਿੰਡ ਵਿੱਚ ਦੀ ਲੰਘੇ ਤਾਂ ਉਹਨਾਂ ਨੂੰ ਇੱਕ ਸੇਠ ਦੀ ਦੁਕਾਨ 'ਤੇ ਇੱਕ ਜਵਾਕ ਰੋ ਰਿਹਾ, ਕੁੜੀ ਦਸ ਗਿਆਰਾਂ ਸਾਲ ਦੀ, ਉਹਨੇ ਸੇਠ ਦੀ ਦੁਕਾਨ ਤੋਂ ਤੇਲ ਲੈਣ ਗਈ ਤੀ, ਤੇਲ ਉਹਦਾ ਡੁੱਲ੍ਹ ਗਿਆ ਜਾਂ ਤੇਲ ਪਵਾ ਲਿਆ। ਉਹ ਤਿਲਸਮਾ ਭਾਂਡਾ ਤੀ ਕੌਲੀ ਕੁੜੀ ਦੇ ਹੱਥ 'ਚ ਸੁੱਟ ਗਿਆ। ਉਹ ਰੋਣ ਲੱਗ ਗਈ ਵੀ ਤੇਲ ਡੁੱਲ੍ਹ ਗਿਆ, ਅਸੀਂ ਤਾਂ ਬਾਰ ਵਾਲੇ ਦਿਨ ਜਿਹੜਾ ਕੋਈ ਗ੍ਰਹਿ ਹੁੰਦਾ ਉਹਦੇ 'ਤੇ ਪਾਉਂਦੇ ਹੁੰਦੇ ਹਾਂ, ਉਹਨੂੰ ਪਾਉਂਦੇ ਹੁੰਦੇ ਹਾਂ ਜਿਹੜਾ ਮੰਗਣ ਆਉਂਦਾ ਹੁੰਦਾ।
ਤਾਂ ਜੱਟ ਇੰਨੀ ਗੱਲ ਸੁਣ ਕੇ ਵੀ ਇਹ ਤਾਂ ਕੁੜੀ ਦਾ ਤੇਲ ਤਾਂ ਥੋੜ੍ਹਾ ਜਿਹਾ ਡੁੱਲਿਆ, ਵੀ ਇਹਨਾਂ ਦਾ ਗ੍ਰਹਿ ਉਤਰਦਾ ਜਦ ਪਾ ਕੇ। ਤਾਂ ਬਾਣੀਏ ਨੂੰ ਕਹਿੰਦਾ, ਤੇਰਾ ਤੇਲ ਕਾਹ ਕਾਹ 'ਚ ਪਿਆ? ਲਾਲੇ ਨੂੰ ਕਹਿੰਦਾ। ਕਹਿੰਦਾ ਉਹ ਪਿਆ ਘੜਿਆਂ 'ਚ। ਉਹਨੇ ਤਾਂ ਬੜਾ ਚੌੜਾ ਹੋ ਕੇ ਦੱਸਿਆ। ਤਾਂ ਜੱਟ ਦੇ ਹੱਥ ਹੱਥ 'ਚ ਤੀ ਡਾਂਗ, ਕਹਿੰਦਾ ਉਹ ਜਦੋਂ ਦੋ ਘੜੇ ਭਰੇ ਪਏ ਤੇ ਤੇਲ ਦੇ, ਉਹ ਮਾਰ ਮਾਰ ਸੋਟੀਆਂ ਭੰਨ ਤੇ। ਤਾਂ ਬਾਣੀਆ ਕਹਿੰਦਾ, ਇਹ ਕੀ ਗੱਲ ਕਰੀ ਯਾਰ? ਕਹਿੰਦਾ ਸੇਠ, ਜਦ ਇਹਨਾਂ ਦੇ ਥੋੜ੍ਹੇ ਜਿਹੇ ਥੋੜ੍ਹੇ ਜਿਹੇ ਤੇਲ ਨਾਲ, ਪੰਜ ਰੁਪਈਆਂ ਦੇ ਨਾਲ ਇਹਨਾਂ ਦਾ ਗ੍ਰਹਿ ਉਤਰਦਾ, ਤੁਹਾਡੇ ਤਾਂ ਕਹਿੰਦਾ ਪੁੱਤ ਪੋਤਿਆਂ ਦੇ ਉਤਰ ਜਾਣਗੇ ਦੋ ਘੜਿਆਂ ਨਾਲ। ਤਾਂ ਸੇਠ ਕਹਿੰਦਾ, ਮੈਂ ਤਾਂ ਤੇਰੇ 'ਤੇ ਪਰਚਾ ਦਊਂਗਾ ਦਿੱਲੀ। ਕਹਿੰਦਾ ਚੱਲ ਤੂੰ ਵੀ ਵਿੱਚੇ ਬੈਠ ਗੱਡੇ 'ਤੇ। ਕਹਿੰਦਾ ਮੈਂ ਤਾਂ ਬਾਹਲਾ ਕਾਹਲਾ ਪਿਆ ਪਿਆ। ਤਾਂ ਜਦੋਂ ਦਿੱਲੀ ਬਾਗੇ ਉਹ, ਤਾਂ ਜਿਹੜਾ ਮੀਆਂ ਤੀ ਕਾਜੀ ਦੇ ਜਦੋਂ ਹਾਜ਼ਰ ਕਰਿਆ ਜੱਟ ਨੂੰ, ਉਹਨੇ ਦੋ ਧਿਰਾਂ ਦੀ ਜਦੋਂ ਸੁਣੀ ਤਾਂ ਜੱਟ ਨੂੰ ਪੁੱਛਣ ਲੱਗਿਆ, ਕਹਿੰਦਾ ਵੀ ਕੀ ਗੱਲ ਹੋਈ ਤੀ? ਕਹਿੰਦਾ ਜੀ ਮੈਂ ਇਹਨੂੰ ਕਿਹਾ ਵੀ ਮੈਂ ਦਿੱਲੀ ਦੇਖਣੀ ਹੈ, ਕੋਈ ਉਪਾਅ ਦੱਸ। ਕਹਿੰਦਾ ਇਹ ਕਹਿੰਦਾ ਵੀ ਜਿਹੜਾ ਤੈਨੂੰ ਬੰਦਾ ਟੱਕਰੂ ਉਹਦੇ ਥੱਪੜ ਮਾਰੀਂ। ਕਹਿੰਦਾ ਮੈਨੂੰ ਹੋਰ ਕੋਈ ਲੱਭਿਆ ਨਹੀਂ, ਮੈਂ ਇਹਦੀ ਧਰਤਾ। ਕਹਿੰਦਾ ਦੱਸੋ ਮੇਰਾ ਇਹ 'ਚ ਕਸੂਰ ਕੀ ਹੈ? ਤਾਂ ਕਾਜੀ ਮੀਆਂ ਨੂੰ ਕਹਿਣ ਲੱਗਿਆ ਵੀ ਯਾਰ ਇਹਦੇ ਇਹਦੇ 'ਚ ਤਾਂ ਇਹਦੀ ਗਲਤੀ ਨਹੀਂ ਕੋਈ, ਇਹ ਤਾਂ ਇਹਨੇ ਤਾਂ ਦਿੱਲੀ ਦੇਖਣੀ ਤੀ, ਜੇ ਹੋਰ ਨਾ ਕੋਈ ਮਿਲਿਆ ਇਹਨੇ ਤੈਂ ਜੁਗਤ ਦੱਸੀ ਤੀ, ਉਹ ਤੇਰੇ ਵਾਲਾ ਫਾਰਮੂਲਾ ਤੇਰੇ 'ਤੇ ਵਰਤਤਾ। ਤਾਂ ਹਲਵਾਈ ਨੂੰ ਪੁੱਛਣ ਲੱਗਿਆ, ਕਹਿੰਦਾ ਤੇਰਾ ਬਈ? ਕਹਿੰਦਾ ਮੇਰੀਆਂ ਮਠਿਆਈਆਂ ਖਾ ਗਿਆ ਤੀ, ਉਹਦੇ ਪੈਸੇ ਨਹੀਂ ਦਿੰਦਾ ਤੀ। ਕਹਿੰਦਾ ਯਾਰ ਇਹਨੂੰ ਭੁੱਖ ਲੱਗੀ ਹੋਈ ਤੀ। ਕਹਿੰਦਾ ਤੈਨੂੰ ਪੁੱਛਿਆ? ਕਹਿੰਦਾ ਹਾਂ, ਆਵਾਜ਼ ਮਾਰ ਕੇ ਤਾਂ ਪੁੱਛਦਾ ਰਿਹਾ। ਕਹਿੰਦਾ ਫਿਰ ਗਲਤੀ ਤੇਰੀ ਵੀ ਤੀ। ਤਾਂ ਜਦੋਂ ਤੀਜੇ ਸੇਠ ਨੂੰ ਪੁੱਛਣ ਲੱਗਿਆ, ਕਹਿੰਦਾ ਸੇਠ ਤੂੰ ਦੱਸ ਬਈ ਤੇਰਾ ਕੀ ਇਹਨੇ ਕਰਤਾ ਵਿਗਾੜਤਾ? ਕਹਿੰਦਾ ਜੀ ਮੇਰੇ ਦੋ ਘੜੇ ਭੰਨ ਤੇ ਤੇਲ ਦੇ, ਸਰ੍ਹੋਂ ਦੇ ਦੇ। ਕਹਿੰਦਾ ਫਿਰ ਜ਼ਿਮੀਂਦਾਰ ਨੂੰ ਪੁੱਛਣ ਲੱਗਿਆ, ਕਹਿੰਦਾ ਜੀ ਮੇਰੀ ਗੱਲ ਸੁਣੋ। ਕਹਿੰਦਾ ਇੱਕ ਬੱਚੇ ਨੂੰ ਇਹਨੇ ਪਾਇਆ ਤੇਲ ਪੰਜ ਰੁਪਈਆਂ ਦਾ, ਉਹ ਕਹਿੰਦਾ ਕੌਲੀ ਦੇ ਆਲੇ ਦੁਆਲੇ ਲਾਤਾ, ਉਹਨੇ ਜਦੋਂ ਹੱਥ 'ਚ ਫੜੀ ਉਹ ਕੌਲੀ ਗਈ ਡਿੱਗ, ਉਹਦੇ 'ਚ ਜਿਹੜਾ ਥੋੜ੍ਹਾ ਜਿਹਾ ਤੇਲ ਤੀ ਉਹ ਕਹਿੰਦਾ ਗ੍ਰਹਿ ਤਾਰਨ ਵਾਸਤੇ ਲਿਜਾਂਦੇ ਹਾਂ, ਉਹ ਤਾਂ ਲੈ ਕੇ ਜਾ ਰਿਹਾ ਤੀ, ਉਹਦਾ ਤੇਲ ਉੱਥੇ ਹੀ ਡੁੱਲ ਗਿਆ। ਕਹਿੰਦਾ ਇਹਨੂੰ ਕਹਿੰਦਾ ਵੀ ਚੱਲ ਤੇਰੇ ਤਾਂ ਗ੍ਰਹਿ ਇੱਥੇ ਉਤਰ ਗਏ। ਕਹਿੰਦਾ ਲਾਲਾ ਨੂੰ ਕਹਿੰਦਾ ਵੀ ਚੱਲ ਤੇਰੇ ਤੁਸੀਂ ਤਾਂ ਗ੍ਰਹਿ ਹੀ ਤਾਰਨੇ ਤੇ, ਤੇਰੇ ਪੰਜ ਰੁਪਈਆਂ ਦੇ ਜਿਹੜਾ ਤੇਲ ਤੇਰਾ ਡੁੱਲਿਆ ਉਹਨੂੰ ਹੋਰ ਤੇਲ ਨਹੀਂ ਇਹਨੇ ਪਾਇਆ। ਉਹਨੂੰ ਕਹਿੰਦਾ ਵੀ ਚੱਲ ਤੇਰੇ ਗ੍ਰਹਿ ਤਾਂ ਉਰੇ ਗਲੀ 'ਚ ਜਿੱਥੇ ਤੇਲ ਡੁੱਲ ਗਿਆ ਉੱਥੇ ਉਤਰ ਗਏ। ਕਹਿੰਦਾ ਫਿਰ ਮੈਂ ਸੋਚਿਆ ਵੀ ਇਹਦੇ ਤਾਂ ਪੁੱਤ ਪੋਤਿਆਂ ਦੇ ਗ੍ਰਹਿ ਲਾ ਦਿੰਦੇ ਹਾਂ, ਦੋ ਘੜਿਆਂ ਨਾਲ ਤਾਂ ਕਈ ਪੀੜ੍ਹੀਆਂ ਤੱਕ ਦੇ ਗ੍ਰਹਿ ਉਤਰਨਗੇ। ਤਾਂ ਮੀਆਂ ਇੰਨੀ ਕਾਜੀ ਇੰਨੀ ਗੱਲ ਸੁਣ ਕੇ ਕਹਿੰਦਾ ਗੱਲ ਠੀਕ ਆ ਵੀ ਸੇਠ, ਕਹਿੰਦਾ ਜਦੋਂ ਤੂੰ ਉਹ ਬੱਚੇ ਨੂੰ ਕਹਿੰਦਾ ਵੀ ਤੇਰਾ ਤੇਲ ਡੁੱਲ੍ਹ ਗਿਆ, ਫੇਰ ਕੀ ਹੋ ਗਿਆ, ਗ੍ਰਹਿ ਉਤਰ ਗਏ। ਕਹਿੰਦਾ ਜਦ ਉਹਦੇ ਪੰਜ ਰੁਪਈਆਂ ਦੇ ਤੇਲ ਨਾਲ ਉਹਨਾਂ ਦੇ ਟੱਬਰ ਦੇ ਗ੍ਰਹਿ ਉਤਰਦੇ ਨੇ, ਫਿਰ ਤੇਰੇ ਤਾਂ ਕਹਿੰਦਾ ਪੁੱਤ ਪੋਤਿਆਂ ਤੱਕ ਦੇ ਕਈ ਪੀੜ੍ਹੀਆਂ ਦੇ ਗ੍ਰਹਿ ਉਤਰ ਗਏ ਹੋਣੇ। ਕਹਿੰਦਾ ਤੇਰੀ ਗਲਤੀ ਤਾਂ ਤੇਰੀ ਹੈ। ਉਹ ਜ਼ਿਮੀਂਦਾਰ ਨੂੰ ਕਹਿੰਦਾ ਕਹਿੰਦਾ ਤੈਂ ਦਿੱਲੀ ਦੇਖਣੀ ਤੀ, ਕਹਿੰਦਾ ਆਰਾਮ ਨਾਲ ਦਿੱਲੀ ਦੇਖ, ਜੱਟ ਐਨ ਚਾਈਂ ਚਾਈਂ ਦਿੱਲੀ ਦੇਖਦਾ, ਨਾਲੇ ਪਰਚਿਆਂ ਵਾਲਿਆਂ ਨੂੰ ਦਿਖਾਉਂਦਾ। ਇਹਦੇ 'ਚ ਸਿੱਖਿਆ ਬਹੁਤ ਮਿਲਦੀ ਹੈ ਵੀ ਇੱਕ ਗ੍ਰਹਿਆਂ ਦਾ ਭਾਅ ਵੀ ਹੁੰਦਾ। ਇੱਕ ਜੇ ਕਿਸੇ ਨੂੰ ਮਾੜੀ ਮੱਤ ਦੇਵਾਂਗੇ, ਫਿਰ ਅਗਲਾ ਵਰਤਦਾ ਵੀ ਹੱਥ ਉਸੇ 'ਤੇ ਹੈ। ਤਾਂ ਅੱਜ ਵਾਲੀ ਕਹਾਣੀ ਕਿਵੇਂ ਲੱਗੀ, ਲਾਇਕ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ। ਇੰਨੀਆਂ ਗੱਲਾਂ ਕਹਿੰਦਾ ਹੋਇਆ, ਜਿਹੜੇ ਨਵੇਂ ਆਏ ਨੇ ਉਹ ਵੀ ਚੈਨਲ ਨੂੰ ਜ਼ਰੂਰ ਲਾਇਕ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਜ਼ਾਰ ਪੰਦਰਾਂ ਸੌ ਰੁਪਏ ਦਾ ਸਬੀਲ ਵਧੀਆ ਰਹਿ ਗਿਆ। ਸ਼ਹਿਰਾਂ 'ਚ ਕਿਹੜਾ ਇੰਨੇ ਲੋਕ ਆਉਂਦੇ ਨੇ, ਇਹਦਾ ਕੋਈ ਲੱਭਗੜ ਪੜਤਾਲ ਹੀ ਹੁੰਦਾ।
ਘੰਟਾ ਲਾ ਦੇਣਗੇ, ਰੋਟੀ ਕਰ ਲਾ ਦੇਣਗੇ।
ਹਾਂ, ਥੋੜਾ ਟਾਈਮ ਲਾਉਂਦੇ, ਬਸ ਇੰਨਾ ਕੁ ਟਾਈਮ ਚੱਲ ਕੇ ਆ ਜਾਂਦੇ ਨੇ।
ਇੰਨੇ ਕੁ
ਸ਼ਾਮ ਤੱਕ ਉਹਨਾਂ ਨੇ ਵਧੀਆ ਲਾਇਆ ਹੋਇਆ, ਉਹਨਾਂ ਦਾ ਬੰਬਲ ਕਹਿੰਦੇ ਕੱਖ
ਸ਼ਾਮ ਤੱਕ ਲਾ, ਕਹਿੰਦਾ ਮੈਂ ਟਰੱਕ ਲਾ।